ਮੇਰਾ ਨਾਮ ਸੁੰਦਰ ਚੰਗੀ ਦੀ ਇਹ ਟੂਟਵਾਇਦਾ ਕੰਮ ਕਰਦਿਆਂ ਗੱਡੀ ਇੱਕ ਦਾਟਾ ਦੀ ਗੱਡੀ ਹੈ ਦੇਖੋ ਅਸੀਂ ਇਹ ਪਰਚੀ ਆ ਇਹ ਧੱਕੇ ਨਾਲ 200 ਰੁਪਏ ਪਰਚੀ ਕੱਟਦੀ ਆ ਕੌਣ ਇਹ ਮਨਜੀਤ ਸਿੰਘ ਤੇ ਪਰसों ਮੈਂ ਗੱਡੀ ਲੈ ਕੇ ਆਇਆ ਹਾਂ ਤੇ ਮੇਰੇ ਮਗਰ ਆ ਕੇ ਨੇ ਮੇਰੀ ਗੱਡੀ ਦੀ ਹਵਾ ਕੱਢੀ ਨਾਲੇ ਮੇਰੇ ਵੀਰ ਬਾਗ ਬੱਟੇ ਮੋਂ ਤੋੜੇ ਆ ਕਿਹੜੀ ਗੱਲੋਂ ਹਵਾ ਕੱਢੀ ਹੈ ਕਿਹਾ 25 ਘਟਾਓ 200 ਰੁਪਏ ਪਰਚੀ ਘਟਾਓ ਇਹ ਪਰਚੀ ਨਹੀਂ ਘਟਾਈ ਇਹ ਦੋਏ ਪਿਓ ਪਤਾ ਆ ਕੇ ਮੈਨੂੰ ਇਹ ਰੱਤੀ ਪੈ ਗਿਆ ਦੋਹੇ ਪਤਾ ਆ ਕੇ ਮੇਰੀ ਹਵੇ ਟਾਇਰ ਜਗਲੇ ਹੋਇਆ ਕੱਢੀ ਇੱਕ ਨਿਕਲੀ ਆ ਵਾ ਉਹਦੀ ਵੀਡੀਓ ਬਣੀ ਆ ਤੇ ਮੇਰੇ ਬੇ ਬੱਟੇ ਮੈਨੂੰ ਗਾੜਾ ਗੋਲਾ ਵਿੱਚ ਕੱਢਿਆ ਇਹਨਾਂ ਨੇ ਪਲੇਨ ਕੀਤੀ ਤੀਆਂ ਨੇ ਨਿਕ ਪਲੇਨ ਨਹੀਂ ਕੀਤੀ ਮੈਂ ਬੰਦੇ ਮੈਂ ਕਿਟੀ ਕੱਲ ਬੰਦੇ ਜਾਂਦੇ ਨਹੀਂ ਆ ਬੈਠ ਫਾਖਲਾ ਕਰਨੀ ਨੇ ਖਲਾ ਕਰਕੇ ਫੇਰ ਬਾਅਦ ਫੁਕਰਾ ਲੈਣਾ ਕੀ ਚੀਜ਼ ਹੁੰਦੀ ਆਈਆਂ ਨੇ ਪਹਿਨਾ ਚਾਹੀਦਾ ਕਿ ਆਈ ਮਾਰੇ ਬੰਦੇ ਆ ਕਰੀਬ ਨੇ ਮੇਰਾ ਅੱਜ ਹੱਥੀਂ ਕੱਲੇ ਰਸੀ ਪੈ ਗਿਆ ਕੱਲ ਹੋਰ ਹੀ ਗੱਲ ਹੋ ਸਕਦਾ ਕੋਈ ਮੈਂ ਹੋਰ ਕੱਲ ਕਾਲੀ ਕੀਤੀ ਹੈ ਕੰਮ ਕਰਦਾ ਮੇਰਾ ਜੋਤ ਸਿੰਘ ਨਾਮ ਹੈ ਦਾਣਾ ਮੰਡੀ ਚ ਆਪਣੀਆਂ ਗੱਡੀਆਂ ਕੰਮ ਕਰਦੀਆਂ ਇੱਥੇ ਢੋਆ ਢੋਈ ਜਾਂਦੀਆਂ ਆੜਤੀਆਂ ਦੇ ਮਤਲ ਲਾਈਦੀਆਂ ਗੱਡੀਆਂ ਇੱਥੇ ਦੁਕਾਨਾਂ ਦੇ 200 ਰੁਪਏ ਪਰਜੀ ਨਜਾਇਜ਼ ਲੈਂਦੇ ਆ 80 ਰੁਪਏ ਦਾ ਸਰਕਾਰੀ ਡ ਗੱਡੀ ਗੱਡੀ 10 ਚੱਕੀ ਦਾ ਗੱਡੀ ਦਾ ਕਾਨੂੰਨ ਤੌਰ ਤੇ 80 ਰੁਪਏ ਆ ਪਰਚੀ ਸਾਡੇ ਕੋਲ ਲਿਸਟ ਵੀ ਹੈਗੀ ਆ ਜਿਹਦੇ ਵਿੱਚ 80 ਰੁਪਏ ਰੇਟ ਆ ਤੇ 200 ਰੁਪਏ ਲੈ ਜਾਂਦਾ ਉਹਦੀ ਵੀ ਸਾਡੇ ਕੋਲ ਪਰਚੀ ਹੈਗੀ ਆ ਇਹਦਾ ਕੋਈ ਮਤਲ ਮਸਲਾ ਹਲ ਹੋਣਾ ਚਾਹੀਦਾ ਕਿੰਨੇ ਚਿਰ ਤੋਂ ਚੱਲਦਾ ਸਰ ਇਹ ਘਟੋ ਘਾਟੇ ਤਿੰਨ ਚਾਰ ਸਾਲ ਹੋ ਗਏ ਜੀ ਇਹ ਕੰਮ ਬੜੀਆਂ ਕੰਪਲੇਂਟਾਂ ਆਈਆਂ ਕੋਈ ਅਰੀ ਸੁਣਵਾਈ ਨਹੀਂ ਹੈਗੀ ਜੇ ਇਹਦਾ ਕੋਈ ਮਸਲਾ ਹਲ ਹੋਣਾ ਚਾਹੀਦਾ ਖਾਲੀ ਗੱਡੀਆਂ ਦੀ ਪਰਚੀ ਮੰਗਣ ਦਾ ਕਿੱਥੇ ਖਿਲਾਰੀ ਹੈ ਦੱਸੋ ਕੋਈ ਪਾਰਕਿੰਗ ਨਹੀਂ ਕੋਈ ਨਹੀਂ ਲੈਣਾ ਨਹੀਂ ਕੋਈ ਦੇਣਾ ਨਹੀਂ ਪਹਿਲਾਂ ਕੋਈ ਇਦਾਂ ਦੀ ਇਹਨਾਂ ਦੀ ਪਰੇਸ਼ਾਨੀ ਦਾ ਕੋਈ ਹੰਦੀ ਸੀਗੀ ਆ ਜੋ ਦਾ ਫੌਜੀ ਕੋ ਮਨਜੀਤ ਸਿੰਘ ਕੋ ਟੈਂਡਰ ਆਇਆ ਓਦੋਂ ਦਾ ਨੂੰ ਤੰਗ ਕਰਦਾ ਵਾ ਖਾਲੀ ਗੱਡੀਆਂ ਦੀ ਕਦੀ ਨਾ ਹੀ ਪਰਚੀ ਦਿੱਤੀ ਅੰਦਰ ਲਾਉਂਦੀ ਸਾਡੇ ਬਜ਼ੁਰਗ ਵੀ ਇਸੇ ਮੜੀ ਜੇ ਕੰਮ ਕਰਦੇ ਰਹੇ ਨੇ ਤੇ ਕੋਈ ਇਦਾਂ ਦੀ ਕੋਈ ਮੁਸ਼ਕਲ ਨਹੀਂ ਆਈ ਜਦੋਂ ਦਾ ਟੈਂਡਰ ਇਹਦੇ ਹੱਥ ਆਇਆ ਏ ਇਹ ਆ ਨੂੰ ਬਹੁਤ ਤੰਗ ਕਰਦਾ ਖਾਲੀ ਗੱਡੀਆਂ ਨੂੰ ਅੰਦਰ ਲਾਉਣ ਤੋਂ ਡਰਾਈਵਰਾਂ ਨੂੰ ਕੁੱਟਮਾਰ ਕਰਦਾ ਏ ਹੁਣ ਸਾਡੇ ਪਿਓ ਸਮਾ ਸਾਡੇ ਡਰਾਈਵਰ ਭਾਈ ਜਾਲਾ ਚ ਹੈਗੇ ਨੇ ਉਹਨਾਂ ਦੇ ਕੱਲ ਪਰਸੋਂ ਨੇ ਹੱਥਾਂ ਬਟਨ ਤੋੜੇ ਕਮੀਜ਼ ਪਾੜੀ ਆ ਮਾਰਨ ਦੀ ਧਮਕੀ ਦਿੱਤੀ ਆ ਜੀ ਪਿਆਰਾਂ ਦੀ ਹਵਾਵਾਂ ਵੀ ਕਰਦਾ ਇੱਕ ਦੁਕਾਨਾ ਤੇ ਆ ਕੇ ਖਲੋਤੀ ਗੱਡੀਆਂ ਦੀ ਸਾਡੇ ਕੋਲ 10 ਟੈਰੀ ਗੱਡੀ ਆ ਜੀ ਪਰਚੀ ਪਰਚੀ ਉਦਾਂ ਕਾਨੂੰਨੀ ਤੌਰ ਤੇ ਤੇ ਪਰਚੀ 80 ਰੁਪਏ ਇਹ ਧੱਕੇ ਨਾਲ ਕੋ 200 ਲੈਂਦਾ ਆ ਅਸੀਂ ਬੜੀ ਵਾਰੀ ਕੰਪਲੀਟ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਠੇਕੇਦਾਰ ਦੀ ਵਾਈਫ ਆ ਜੀ ਇਹਨੇ ਪਿਛਲੀ ਵਾਰੀ ਜੋ ਫਾਇਲ ਕੀਤਾ ਜਬਾਨਤੀ ਆਇਆ ਹੋਇਆ ਏ ਉਹਦੇ ਕਰਕੇ ਠੇਕਾ ਦੇ ਨੂੰ ਮਿਲਣਾ ਨਹੀਂ ਇਹਨੇ ਆਪਣੀ ਵਾਈਫ ਦੇ ਨਾਂ ਤੇ ਲਿਆ ਤੇ ਧੱਕਾ ਨਾਲ ਗੁੰਡੇ ਕਰਦੀ ਪਰਚੀ ਵਾਦ ਲੈਦਾ ਜੀ ਮੇਰੀ ਮਿਸੇਜ ਠੇਕੇਦਾਰ ਆ ਉਹਨਾਂ ਦੇ ਨਾਂ ਤੇ ਟੈਂਡਰ ਆ ਮੈਂ ਟੈਂਡਰ ਚਲਾ ਕੇ ਮੈਂ ਸਰ ਇੱਕ ਪਰਚੀ ਲੈਣਾ ਚਾਹੇ ਗੱਡੀ 4 ਦਿਨ ਖਾਲੀ ਹੋਏ ਚਾਹੇ 4 ਦਿਨ ਦੇ ਬਾਅਦ ਖਾਲੀ ਹੋਏ ਚਾਹੇ 2 ਦਿਨ ਬਾਅਦ ਹੋ ਜੇ ਮੈਂ ਇੱਕ ਪਰਚੀ ਲੈਣਾ ਡੇਲੀ ਪਰਚੀ ਨਹੀਂ ਕੱਟਦਾ ਮੇਰੀ ਜੋ ਪਰਚੀ ਹੈ ਜੂਜਾ ਚਾਰਜਰ ਦਾ ਤੇ ਮੇਰਾ ਟੈਂਡਰ ਆ ਖਾਲੀ ਗੱਡੀ ਅੰਦਰ ਆਉਂਦੀ ਆ ਮੈਂ ਖਾਲੀ ਗੱਡੀ ਦੀ ਪਰਚੀ ਲੈਣ ਦਾ ਹੱਕਦਾਰ ਆ 40 50 ਗੱਡੀਆਂ ਅੰਦਰ ਖਾਲੀ ਖੜੀਆਂ ਜਿਨ੍ਹਾਂ ਕੋ ਕੋਈ ਕਾਰ ਪਾਰਕਿੰਗ ਨਹੀਂ ਹੈ ਉਹ ਹੁਣ ਗੁੰਡਾਗਰਦੀ ਦਿਖਾ ਰਿਹਾ ਇੱਥੇ ਗੁੰਡਾ ਕਰਦੀ ਦਿਖਾ ਰਹੇ ਆ ਉਹਨਾਂ ਨੂੰ ਪਹਿਲੀਆਂ ਗੰਦੀਆਂ ਆਤਾ ਪਈਆਂ ਨੇ ਗੱਡੀਆਂ ਲਾਉਣ ਦੀਆਂ ਉਹ ਸਾਥੀ ਆ ਤਿੰਨ ਚਾਰ ਜਿਹੜੇ ਆਪਣੇ ਫੜ ਜੋ ਜ਼ਿਮੀਂਦਾਰ ਦਾ ਵਾ ਇਹਨਾਂ ਦੀਆਂ ਦੁਕਾਨਾਂ ਨੇ ਇਹ ਦੁਕਾਨ ਦੀ ਰਜਿਸਟਰੀ ਆ ਫੜ ਕਿਸ ਦਾ ਨਹੀਂ ਆ ਫੜ ਮਾਰਕੀਟ ਕਮੇਟੀ ਦਿੰਦੀ ਆ ਜਿੰਸ ਵਾਸਤੇ ਜ਼ਿਮੀਂਦਾਰ ਨੂੰ ਕਿ ਤੁਸੀਂ ਆਪਣੀ ਜਿੰਸ ਲਿਆ ਕੇ ਇੱਥੇ ਵੇਚ ਸਕਦੇ ਜੀ ਮਾਰਕੀਟ ਕਮੇਟੀ ਇਹਨਾਂ ਨੂੰ ਦੇ ਦਿੰਦੀ ਆ ਦੁਕਾਨਦਾਰਾਂ ਨੂੰ ਕਿ ਇਹ ਪਾਟਾ ਢਾ ਇਹ ਫੜਤਾ ਢਾ ਜੋ ਵੀ ਤੁਹਾਡੇ ਇਹ ਜ਼ਿਮੀਂਦਾਰ ਆ ਉਹਨਾਂ ਦੀ ਜਿੰਸ ਤੁਸੀਂ ਇੱਥੇ ਲਵਾਉਣੀ ਆ ਬਾਕੀ ਜੋ ਇਹ ਮਨ ਇਹ ਗੱਡੀਆਂ ਦੇ ਡਰਾਈਵਰ ਆ ਜੋ ਮਾਲਕ ਆ ਇਹਨਾਂ ਨੂੰ ਪ੍ਰਾਣੀਆਂ ਆਤਾਂ ਪਈਆਂ ਨੇ ਕਿ ਗੱਡੀਆਂ ਲਾ ਜਾਂਦੇ ਆ ਮੰਡੀ ਦੇ ਅੰਦਰ ਤੇ ਘਰਾਂ ਨੂੰ ਚੱਲ ਜਾਂਦੇ ਆ ਕਿਹ ਕੋ ਘਰ ਪਾਰਕਿੰਗ ਨਹੀਂ ਆ ਹੁਣ ਜੂਜਰ ਚਾਰਜਰ ਦੇ ਨਾਂ ਤੇ ਮੇਰਾ ਟੈਂਡਰ ਆ ਮੈਂ ਇਹਨਾਂ ਕੋ ਪੱਤੀ ਮੰਗਦਾ ਕਿ ਜੋ ਵੀ 80 ਰੁਪਏ 100 ਰੁਪਏ ਡੇਲੀ ਦੀ ਮੈਨੂੰ ਪੱਤੀ ਦੋ ਯਾਨੀ ਕਿ 80 ਰੁਪਏ ਦਾ ਟੈਰੀ ਦੀ ਭਰਤੀ ਆ ਤੇ 2400 ਰੁਪਏ ਮਹੀਨੇ ਦਾ ਬਣਦਾ 9 ਮਹੀਨੇ ਗੱਡੀਆਂ ਖਾਲੀ ਲਾਉਂਦੇ ਆ ਤਕਰੀਬਨ 8000 ਰੁਪਿਆ ਬਣਦਾ ਜੀ ਹਾਂਜੀ ਉਹਦੇ ਤੋਂ ਹੁਣ ਇਹ ਖਫਾ ਹੋ ਕੇ ਮੇਰੇ ਤੇ આરોਪ ਲਾ ਰਹੇ ਆ ਹਾਂਜੀ ਜੋ ਕੀ ਮੈਂ ਸਹੀ ਕੰਮ ਕਰ ਰਿਹਾ ਇਹ ਮੈਨੂੰ ਕਰਨ ਨਹੀਂ ਦੇਣਦੇ ਕੋਸ ਵਿੱਚੋਂ ਆੜਤੀ ਨੇ ਤੇ ਕੋਹ ਵਿੱਚੋਂ ਡਰਾਈਵਰ ਨੇ ਜਿਹੜੇ ਮੈਨੂੰ ਧਮਕੀਆਂ ਵੀ ਦਿੰਦੇ ਆ ਕਿ ਤੂੰ ਸਾਡੀ ਪਰਚੀ ਕੱਟੇਗਾ ਤੇ ਤੇਰਾ ਨਾ ਉਹ ਕਰਨਾ ਕਿ ਜੇ ਕਰਨਾ ਸਰ ਮੈਂ 80 ਲੱਖ ਰੁਪਿਆ ਪੰਜਾਬ ਗਵਰਨਮੈਂਟ ਨੂੰ ਦਿੱਤਾ ਤੇ ਮੈਂ ਇਹਨਾਂ ਗੱਡੀਆਂ ਦੀ ਪਰਚੀ ਕੱਟ ਕੇ ਹੀ ਗਵਰਨਮੈਂਟ ਨੂੰ ਪੈਸੇ ਦੇਣੇ ਆ ਮੈਂ ਆਪਣੇ ਘਰੋਂ ਦੇ ਪੈਸੇ ਨਹੀਂ ਦੇਣੀ ਤੇ ਜੋ ਵੀ ਆ ਡੀਐਨਟੀ ਆ ਮੈਂ ਤੁਹਾਨੂੰ ਦੇ ਦੇਣਾ ਡੀਐਨਟੀ ਆ ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਜੇ ਮੰਨ ਲਓ ਇਹਦੇ ਅੰਦਰ ਮੰਡੀ ਦੇ ਅੰਦਰ ਕੋਈ ਮੇਲਾ ਲੱਗਦਾ ਜਾਂ ਕੋਈ ਜਿੰਸ ਵੀ ਲੱਗਦੀ ਆ ਗਵਰਨਮੈਂਟ ਦੀ ਤੇ ਉਹਦਾ ਜੋ ਵੀ ਚਾਰਜ ਲੈਣ ਦਾ ਹੱਕदार ਠੇਕੇਦਾਰ ਹੈਗਾ ਉਹਦੇ ਵਿੱਚ ਲਿਖਤੀ ਰਿਟਨ ਆ ਇਹ ਜੋ ਇਹ ਮੇਰੇ ਤੇ આરોਪ ਲਾ ਰਿਆ ਬੇਮੁਨਾਦਿਆ ਇਹ ਵੱਲੋਂ ਕੰਪਲੀਟ ਐਸ ਡੀ ਐਮ ਸਾਹਿਬ ਨੂੰ ਦਿੱਤੀ ਆ ਬਾਈਡਾਰਕ ਤੇ ਸੈਕਟੀ ਸਾਹਿਬ ਨੇ ਦਿੱਤੀ ਆ ਡੀ ਐਮਓ ਗਰਦਾਸਪੁਰ ਨੂੰ ਦਿੱਤੀ ਆ ਕਿ ਇਹ ਮੈਨੂੰ ਪੈਸਾ ਨਹੀਂ ਦੇ ਰਿਹਾ ਮੈਂ ਪੈਸਾ ਆਪਣੇ ਘਰੋਂ ਲਿਆ ਕੇ ਨਹੀਂ ਦੇਣਾ ਇਹ ਜੇ ਮੰਨ ਲਓ 80 ਰੁਪਏ ਦੀ ਦਾਹ ਚੱਕੀ ਦੀ ਪਰਚੀ ਆ ਤੇ ਮੰਡੀ ਦੇ ਅੰਦਰ ਠੇ ਹੋਣਾ ਚਾਹੀਦਾ ਕੰਡਾ ਇਹ ਜਿੰਨੀ ਵਾਰਾਂ ਵੀ ਅੰਦਰੋਂ ਬਾਹਰ ਜਾਏਗੀ ਗੱਡੀ ਮੈਂ ਉਹ ਪਰਚੀ ਲੈਣ ਦਾ ਹੱਕਦਾਰ ਆ ਜਦੋਂ ਗੱਡੀ ਮੰਡੀ ਦੇ ਗੇਟ ਤੋਂ ਬਾਹਰ ਚੱਲ ਜਾਂਦੀ ਹੈ ਤੇ ਦੁਬਾਰਾ ਅੰਦਰ ਆਉਂਦੀ ਹੈ ਮੈਨਟਰੀ ਫੀਸ ਲੈਣ ਦਾ ਹੱਕਦਾਰ ਹੈ